ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਹਾਨੂੰ ਰਾਤ ਦਾ ਬਲੌਗ ਸਾਡਾ ਪਸੰਦ ਆਇਆ ਹੋਊਗਾ। ਤੇ ਇਸੇ ਉਮੀਦ 'ਚ ਅੱਜ ਆਪਾਂ ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ। ਤੇ ਬਾਕੀ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ ਦੇ ਵਿੱਚ। ਤੇ ਦੇਖਦੇ ਹਾਂ ਜੀ ਆਪਾਂ ਨੇ ਕੀ ਕੀ ਕੰਮ ਕਰਨੇ ਨੇ, ਕਿੱਧਰ ਨੂੰ ਜਾਣਾ। ਤੇ ਮਿਲਦੇ ਹਾਂ ਜੀ ਦਿਨੇ। ਆਇਓ ਜੀ, ਜਿਹਨੇ ਪ੍ਰਸ਼ਾਦੇ ਛਕਣੇ ਆ, ਤੋਰੀਆਂ ਦੀ ਸਬਜ਼ੀ ਤੇ ਪ੍ਰਸ਼ਾਦੇ ਨਾਲ। ਬਹੁਤ ਘੈਂਟ ਸਬਜ਼ੀ ਬਣੀ ਅੱਜ। ਲਓ ਜੀ, ਆਪਾਂ ਅੱਜ ਕਾਫੀ ਦਿਨਾਂ ਬਾਅਦ ਹੁਣ ਚੱਲੇ ਹਾਂ ਧੂਰੀ ਨੂੰ ਗਾਣੇ ਦੀ ਤਿਆਰੀ ਲਈ। ਪਹਿਲਾਂ ਕੁਝ ਦਿਨ ਵਿੱਚ ਦੀ ਮੈਂ ਬਿਜੀ ਰਿਹਾ, ਇੱਕ ਦੋ ਦਿਨ, ਤੇ ਬਾਕੀ ਪੰਜ ਚਾਰ ਦਿਨ ਮੂਹਰੇ ਬਾਈ ਢਿੱਲਾ ਸੀ, ਜਿਨ੍ਹਾਂ ਨੇ ਆਪਣੀ ਤਿਆਰੀ ਕਰਾਉਣੀ ਹੁੰਦੀ ਹੈਗੀ। ਤੇ ਅੱਜ ਉਹਨਾਂ ਦੀ ਕਾਲ ਆਈ ਸੀ, ਕਹਿੰਦੇ ਵੀ ਆ ਜਾਓ, ਅੱਜ ਫਰੀ ਆਂਗੇ, ਘਰ ਆਂਗੇ। ਤੇ ਜਾਂਦੇ ਹਾਂ ਜੀ ਧੂਰੀ ਨੂੰ, ਹੁਣ ਰਾਸਤੇ ਦੇ ਵਿੱਚ ਆ। ਤੇ ਬਾਕੀ ਮਿਲਦੇ ਹਾਂ ਜੀ ਜਾ ਕੇ ਉੱਥੇ ਧੂਰੀ। ਤੇ ਦੇਖਦੇ ਹਾਂ, ਆਪਣੀ ਡੰਮੀ ਤਾਂ ਹੋਈ ਵੀ ਹੈ, ਬਸ ਇੱਕ ਦੋ ਦਿਨ ਤਿਆਰੀ ਕਰਕੇ ਹੁਣ ਫਾਈਨਲ ਕਰ ਦਾਂਗੇ ਆਪਾਂ। ਤੇ ਫਿਰ ਉਸ ਤੋਂ ਬਾਅਦ ਦੂਸਰੇ ਗਾਣੇ ਵੱਲ ਹੋ ਜਾਂਗੇ, ਕਿਉਂਕਿ ਆਪਾਂ ਨੇ ਹੁਣ ਇਕੱਠੇ ਦੋ ਜਾਂ ਤਿੰਨ ਗਾਣੇ ਤਾਂ ਪੱਕੇ ਕਰਨੇ ਹੀ ਕਰਨੇ ਨੇਗੇ। ਤੇ ਉਸ ਤੋਂ ਬਾਅਦ ਦੂਸਰਾ ਗਾਣਾ ਦੇਖਾਂਗੇ, ਉਹਦੀ ਤਿਆਰੀ ਸ਼ੁਰੂ ਕਰਾਂਗੇ। ਇੱਕ ਵਾਰੀ ਇਹਦੀ ਫਾਈਨਲ ਆਪਾਂ ਡਬਿੰਗ ਕਰ ਦਈਏ ਉਸ ਤੋਂ ਬਾਅਦ। ਤੇ ਬਾਕੀ ਚਲੋ ਮਿਲਦੇ ਹਾਂ ਜੀ ਜਾ ਕੇ ਧੂਰੀ ਹੁਣ। ਜੀ ਆਪਾਂ ਪਹੁੰਚ ਗਏ ਧੂਰੀ ਬਾਈ ਦੇ ਸਟੂਡੀਓ। ਇਹ ਸਟੂਡੀਓ ਸਾਡਾ ਛੋਟਾ ਜਿਹਾ, ਇੱਥੇ ਵਧੀਆ ਅਸੀਂ ਕਰਦੇ ਹਾਂ ਰਿਹਰਸਲ ਤੇ ਰਿਕਾਰਡਿੰਗ ਵੀ। ਬਹੁਤ ਵਧੀਆ ਮਿਊਜ਼ਿਕ ਕਰਦੇ ਬਾਈ, ਬਹੁਤ ਹੀ ਵਧੀਆ। ਤੇ ਮਿਲਦੇ ਹਾਂ ਹੁਣ ਅੰਦਰ ਜਾ ਕੇ। ਲਓ ਜੀ, ਆਪਾਂ ਹੋ ਗਏ ਧੂਰੀ ਤੋਂ ਵਾਪਸ। ਤਿਆਰੀ ਦਾ ਲਾਇਆ ਆਪਾਂ 1.5 ਘੰਟਾ, ਤੇ ਬਾਈ ਵੀ ਸੁਣ ਕੇ ਕਹਿੰਦਾ ਵੀ ਹੁਣ ਆਪਣੀ ਫੁੱਲ ਤਿਆਰੀ ਹੈ, ਬਸ ਇੱਕ ਦੋ ਦਿਨਾਂ ਦੇ ਵਿੱਚ ਉਹ ਮਿਊਜ਼ਿਕ ਤਿਆਰ ਕਰਕੇ ਫਿਰ ਆਪਾਂ ਫਾਈਨਲ ਕਰ ਦਾਂਗੇ। ਤੇ ਉਸ ਤੋਂ ਬਾਅਦ ਫਿਰ ਆਪਾਂ ਦੂਸਰੇ ਗਾਣੇ ਦੀ ਤਿਆਰੀ ਸ਼ੁਰੂ ਕਰ ਦਾਂਗੇ। ਵੈਸੇ ਹੁਣ ਲੱਗ ਜੂ ਆਪਾਂ ਨੂੰ ਮਹੀਨਾ ਸਾਰਾ ਤਾਂ ਲੱਗ ਹੀ ਲੱਗ ਜਾਣਾ, ਕਿਉਂਕਿ ਫਿਰ ਦੂਜੇ ਦੀ ਤਿਆਰੀ ਸ਼ੁਰੂ ਕਰਤੀ, ਫਿਰ ਉਹਦਾ ਵੀ ਆਪਾਂ ਨੇ ਉਹ ਕਰਨਾ। ਤੇ ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਘਰੇ ਜਾ ਕੇ। ਦੁਪਹਿਰ ਹੈ, ਬਹੁਤ ਧੁੱਪ ਹੈਗੀ, ਤੇ ਮਿਲਦੇ ਹਾਂ ਘਰੇ ਜਾ ਕੇ। ਲਓ ਜੀ, ਆਪਾਂ ਧੂਰੀਓਂ ਆ ਗਏ ਤੇ 1:30, 1:45 ਵਜੇ ਘਰੇ ਆ ਗਏ ਤੇ, ਤੇ ਫਿਰ ਆਰਾਮ ਕੀਤਾ, ਬਿੰਦ ਝੱਟ ਚਾਹ ਪਾਣੀ ਪੀਤਾ। ਤੇ ਹੁਣ ਹੋ ਗਿਆ ਮੌਸਮ ਬਹੁਤ ਸੋਹਣਾ। ਹੁਣ ਬਾਹਰ ਵੀਡੀਓ ਦਿਖਾਈ ਹੈ ਤੇ ਬਹੁਤ ਬੱਦਲ ਹੋਏ ਹੋਏ ਨੇ, ਹਵਾ ਚੱਲਦੀ ਹੈ, ਬਹੁਤ ਵਧੀਆ ਮੌਸਮ ਹੋ ਗਿਆ। ਤੇ ਹੁਣ ਸੋਚਿਆ ਮੈਂ ਕਿਹਾ ਆਪਾਂ ਕਰ ਲਈਏ, ਨਾਮ ਅਨਾਉਂਸ ਕਰ ਦਈਏ ਜਿਨ੍ਹਾਂ ਨੇ ਆਪਾਂ ਨੂੰ ਕਮੈਂਟ ਕੀਤੇ ਨੇ। ਤੇ ਬਹੁਤ ਪਿਆਰੇ ਪਿਆਰੇ ਕਮੈਂਟ ਆਏ ਨੇ, ਬਹੁਤ ਕਮੈਂਟ ਆਏ ਨੇ। ਸਭ ਤੋਂ ਪਹਿਲਾਂ ਭੈਣ ਬਲਜੀਤ ਕੌਰ, ਤੇ ਉਹਨਾਂ ਦਾ ਇੱਕ ਨਹੀਂ, ਪੰਜ ਛੇ ਕਮੈਂਟ ਫੇਰ ਆਏ ਨੇ ਅੱਜ। ਬਹੁਤ ਵਧੀਆ ਲੱਗਿਆ, ਧੰਨਵਾਦ ਭੈਣੇ, ਇੱਦਾਂ ਹੀ ਕਮੈਂਟ ਕਰਦੇ ਰਹੋ। ਬਹੁਤ ਵਧੀਆ ਲੱਗਦਾ ਜਦ ਤੁਹਾਡੇ ਕਮੈਂਟ ਆਉਂਦੇ ਨੇ। ਤੇ ਤੁਸੀਂ ਹਮੇਸ਼ਾ ਖੁਸ਼ ਰਹੋ, ਹੱਸਦੇ ਵੱਸਦੇ ਰਹੋ, ਹਮੇਸ਼ਾ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਸੱਚੇ ਪਾਤਸ਼ਾਹ। ਤੁਸੀਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਉਸ ਤੋਂ ਬਾਅਦ ਦੂਸਰਾ ਕਮੈਂਟ ਆਇਆ ਗਾ ਜੀ ਰੁਪਿੰਦਰ ਢਿੱਲੋਂ, ਉਹਨਾਂ ਨੇ ਬਹੁਤ ਸੋਹਣਾ ਕਮੈਂਟ ਕੀਤਾ। ਧੰਨਵਾਦ ਬਾਈ ਬਹੁਤ ਬਹੁਤ, ਤੁਸੀਂ ਹਰ ਰੋਜ਼ ਕਮੈਂਟ ਕਰਦੇ ਹੋ, ਬਲੌਗ ਦੇਖਦੇ ਹੋ। ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਤੇ ਤੀਸਰਾ ਕਮੈਂਟ ਆਇਆ ਗਾ ਜੀ ਗਰੇਵਾਲ ਪੰਜਾਬੀ ਟਰੈਵਲ। ਇਹ ਵੀ ਵੀਰਾ ਹਰ ਰੋਜ਼ ਆਪਾਂ ਨੂੰ ਕਮੈਂਟ ਕਰਦਾ, ਹਰ ਰੋਜ਼ ਆਪਣੇ ਬਲੌਗ ਦੇਖਦਾ। ਤੇ ਬਹੁਤ ਸੋਹਣੇ ਸੋਹਣੇ ਇਹਨਾਂ ਦੇ ਵੀ ਬਲੌਗ ਹੁੰਦੇ ਨੇ, ਮੈਂ ਦੇਖਦਾ ਹਰ ਰੋਜ਼ ਤੇ ਵਧੀਆ ਹੁੰਦੇ ਨੇ, ਤੇ ਤੁਸੀਂ ਵੀ ਦੇਖਿਆ ਕਰੋ। ਤੇ ਧੰਨਵਾਦ ਵੀਰੇ ਬਹੁਤ ਬਹੁਤ, ਤੁਸੀਂ ਵੀ ਹਮੇਸ਼ਾ ਹੱਸਦੇ ਵੱਸਦੇ ਰਹੋ, ਖੁਸ਼ ਰਹੋ। ਤੇ ਚੌਥਾ ਕਮੈਂਟ ਆਇਆ ਗਾ ਜੀ ਰਮਨਦੀਪ ਕੌਰ, ਤੇ ਇਹਨਾਂ ਨੇ ਵੀ ਬਹੁਤ ਵਧੀਆ ਵਧੀਆ ਇਹਨਾਂ ਨੇ ਵੀਡੀਓ ਪਾਈ ਹੋਈ ਨੇ ਚੈਨਲ ਦੇ ਉੱਤੇ। ਸਾਰਿਆਂ ਨੂੰ ਬੇਨਤੀ ਹੈ ਜੀ, ਇਹਨਾਂ ਦਾ ਚੈਨਲ ਸਪਰਸ ਉਹਨਾਂ ਦਾ ਚੈਨਲ ਹੈ ਆਪਣੇ, ਜਿਹੜੇ ਸਪਰਸ ਆਉਂਦਾ ਹੁੰਦਾ ਆਪਣੇ ਘਰੇ, ਤੇ ਸਪਰਸ ਦਾ ਚੈਨਲ ਹੈ ਇਹ। ਤੇ ਤੁਸੀਂ ਉਹਦੇ ਤੇ ਸਪਰਸ ਦੀ ਵੀਡੀਓ ਦੇਖ ਸਕਦੇ ਹੋ, ਉਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਸ਼ੇਅਰ ਕਰ ਦਿਆ ਕਰਿਓ ਵੀਡੀਓ ਉਹਨਾਂ ਦੀਆਂ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਤੁਸੀਂ ਕਮੈਂਟ ਕੀਤਾ ਤੇ ਟਾਈਮ ਕੱਢਿਆ ਸਾਡੇ ਲਈ। ਇੱਦਾਂ ਹੀ ਹਮੇਸ਼ਾ ਸਾਰਿਆਂ ਨੂੰ ਬੇਨਤੀ ਹੈ ਜੀ, ਨਾਲ ਜੁੜੇ ਰਹੋ, ਕਮੈਂਟ ਕਰਦੇ ਰਹੋ, ਬਹੁਤ ਵਧੀਆ ਲੱਗਦਾ। ਤੇ ਬਾਕੀ ਨਵੇਂ ਮੈਂਬਰਾਂ ਨੂੰ ਬੇਨਤੀ ਹੈ, ਜ਼ਰੂਰ ਕਮੈਂਟ ਕਰਿਆ ਕਰੋ, ਤੁਸੀਂ ਵੀ ਆਇਆ ਕਰੋ ਬਲੌਗ ਦੇ ਉੱਤੇ। ਤੇ ਮਿਲਦੇ ਹਾਂ ਜੀ ਹੁਣ ਕਾ, ਸੌਰੀ, ਹਜੇ ਆਪਾਂ ਬਲੌਗ the and ਨਹੀਂ ਕਰਨਾ। ਹੁਣ ਆਪਾਂ ਮਿਲਦੇ ਹਾਂ ਜੀ ਅੱਗੇ ਜਾ ਕੇ। ਆਪਾਂ ਨੂੰ jasveer singh mangu ਨੇ ਅੱਜ ਕੀਤਾ ਇਨਵਾਈਟ ਆਪਦੇ ਘਰੇ। ਉਹਨਾਂ ਦੇ ਘਰ ਕੁਛ ਸਮਾਨ ਹੈ ਕੋਈ ਸ਼ਾਇਦ, ਉਹ ਕਹਿੰਦੇ ਵੀ ਉਹਦੀ ਐਡ ਕਰਨੀ ਹੈ ਬਲੌਗ ਦੇ ਵਿੱਚ, ਵੀ ਜੇ ਕਿਸੇ ਨੂੰ ਚਾਹੀਦਾ ਹੋਵੇ। ਸ਼ਾਇਦ ਉਹ ਕਹਿ ਰਹੇ ਤੇ ਵੀ ਕੁੱਤੇ ਦਾ ਪਿੰਜਰਾ ਸ਼ਾਇਦ, ਮੈਨੂੰ ਜਾ ਕੇ ਪਤਾ ਲੱਗੂ ਬਾਕੀ। ਤੇ ਉਹਦੀ ਆਪਾਂ ਨੇ ਐਡ ਕਰਨੀ ਅੱਜ ਬਲੌਗ ਦੇ ਵਿੱਚ, ਤੇ ਤੁਹਾਨੂੰ ਦਿਖਾਉਣੇ ਆਗੇ ਵੀ ਕੀ ਹੈ ਉਹਨਾਂ ਦੇ ਘਰ ਹੈ ਨਾ, ਤੇ ਉਹਦਾ ਮੁੱਲ ਬਾੜੀ ਕੀ ਉਹ ਕਰ ਰਹੇ ਨੇ, ਆਪਾਂ ਸਾਰੀ ਗੱਲ ਕਰਾਂਗੇ ਜਾ ਕੇ। ਤੇ ਜਾਵਾਂਗੇ ਹੁਣ ਆਪਾਂ jasveer singh mangu ਦੇ ਘਰੇ, ਤੇ ਜਿਨ੍ਹਾਂ ਨਾਲ ਦੇ ਆਪਣੇ ਬਲੌਗ ਦੇ ਵਿੱਚ ਗੱਲਬਾਤ ਕਰਾਈ ਤੀ, ਤੇ ਅੱਜ ਵੀ ਉਹਨਾਂ ਨਾਲ ਕੁਛ ਗੱਲਾਂ ਬਾਤਾਂ ਸਾਂਝੀਆਂ ਜ਼ਰੂਰ ਕਰਾਂਗੇ ਉੱਥੇ। ਤੇ ਮਿਲਦੇ ਹਾਂ ਜੀ jasveer singh mangu ਦੇ ਘਰ। ਲਓ ਜੀ, ਆਪਾਂ ਆਇਆਂਗੇ ਮੰਗੂ ਸਿੰਘ ਦੇ ਘਰੇ, jasveer singh mangu ਜਿਹਦੇ ਨਾਲ ਆਪਾਂ ਉਹਦੇ ਗੱਲਬਾਤ ਕਰਾਈ ਤੀ, ਤੇ ਆਪਾਂ ਅੱਜ ਇਹਨਾਂ ਦੇ ਘਰੇ ਆਏ ਕਿਸੇ ਕੰਮ ਲਈ, ਦਿਖਾਵਾਂਗੇ ਹੁਣ ਤੁਹਾਨੂੰ। ਫਿਰਦਾ ਜਸਵੀਰ ਸਿੰਘ। ਤੇ ਆਪਾਂ ਆਇਆਂਗੇ ਜੀ ਅੱਜ ਇਹਨਾਂ ਦੇ ਘਰੇ, ਪਿੰਜਰਾ ਪਿਆ ਇੱਕ ਕੁੱਤਿਆਂ ਵਾਲਾ, ਤੇ ਉਹ ਇਹਨੇ ਮੰਗੂ, jasveer singh mangu ਨੇ ਬਾਈ ਨੇ ਵੇਚਣਾ ਹੈਗਾ। ਤੇ ਆਪਾਂ ਆਇਆਂਗੇ ਉਹਦੀ ਅੱਜ ਐਡ ਲਾਉਣ ਵਾਸਤੇ। ਜੇ ਕਿਸੇ ਨੂੰ ਵੀ ਚਾਹੀਦਾ, ਆਹ ਪਿੰਜਰਾ ਦੇਖੋ, ਹਾਲਤ ਦੇਖੋ ਤੁਸੀਂ, ਬਹੁਤ ਵਧੀਆ ਹਾਲਤ ਹੈਗੀ। ਤੇ ਬਾਕੀ ਇਹਦੇ ਬਾਰੇ jasveer singh mangu ਦੱਸੂਗਾ।
ਸਤਿ ਸ੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ।
ਤੁਹਾਡਾ ਬਹੁਤ ਬਹੁਤ ਧੰਨਵਾਦ ਚਾਚਾ ਜੀ, ਜਿਨ੍ਹਾਂ ਨੇ ਆਪਣੇ ਘਰੇ ਆ ਕੇ ਦਰਸ਼ਨ ਦਿੱਤੇ ਤੇ ਬਹੁਤ ਵਧੀਆ ਗੱਲ ਕਰੀ ਹੈਗੀ।
ਹਾਂ, ਤੇ ਦੱਸੋ ਪਿੰਜਰੇ ਬਾਰੇ ਫਿਰ।
ਪਿੰਜਰੇ ਚਾਚਾ ਜੀ, ਨਵਾਂ ਪਿੰਜਰਾ ਆਪਣਾ, ਕੁੱਤੀ ਰੱਖੀ ਸੀਗੀ।
ਅੱਛਾ।
ਕਿਸੇ ਪ੍ਰੋਬਲਮ ਦੇ ਕਾਰਨ ਉਹਨੂੰ ਛੱਡਣਾ ਦੇ ਦਿੱਤੀ ਕਿਤੇ।
ਠੀਕ ਹੈ।
ਇਹ ਆਪਾਂ ਨਵਾਂ ਪਿੰਜਰਾ ਵੇਚਿਆ, 4x4 ਦਾ ਪਿੰਜਰਾ ਹੈਗਾ।
ਠੀਕ ਹੈ।
4500 ਰੁਪਏ ਰੇਟ ਹੈ ਜੀ ਇਹਦਾ।
4500।
ਜੇ ਕੋਈ ਚਲੋ ਹੁੰਦਾ ਬੰਦਾ ਮਾੜਾ ਮੋਟਾ ਘੱਟ ਵੀ ਕਰਿਆ ਜਾਂਦਾ ਦੇਖ ਕੇ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ, ਹਾਂ, ਹਾਂ।
ਟਾਇਰ ਲੱਗੇ ਹੋਏ ਨੇ, ਨਵਾਂ ਪਿੰਜਰਾ ਹੈਗਾ।
ਠੀਕ ਹੈ।
ਆਹ ਤਾਂ ਫਾਈਬਰ ਲੱਗੀ ਹੋਈ ਹੈ। ਇਧਰੋਂ ਰੰਗ ਵੀ ਨਹੀਂ ਰਿਹਾ ਹੈਗਾ ਜੀ ਹਲੇ।
ਹਾਂ, ਸਹੀ ਗੱਲ, ਰੰਗ ਉਵੇਂ ਤੇ ਹੈਗਾ ਜੀ, ਨਵਾਂ ਬਿਲਕੁਲ।
ਚਲੋ ਜੇ ਕਿਸੇ ਭਾਈ ਨੂੰ ਲੋੜ ਹੁੰਦੀ ਹੈ, ਤਾਂ ਚਾਚਾ ਜੀ ਨਾਲ ਜ਼ਰੂਰ ਸੰਪਰਕ ਕਰਿਓ।
ਹਾਂ, ਹਾਂ। ਜ਼ਰੂਰ ਦੱਸਿਓ ਕਮੈਂਟ ਕਰਕੇ, ਆਪਾਂ ਨੰਬਰ ਪਾਵਾਂਗੇ ਉੱਤੇ।
ਕੋਈ ਚੱਕਰ ਨਹੀਂ ਹੈਗਾ, ਆਪਾਂ ਰੇਟ ਵੱਧ ਘੱਟ ਕਰ ਦਾਂਗੇ।
ਠੀਕ ਹੈ।
ਕਿਸੇ ਦੇ ਕੰਮ ਆ ਜਾਊਗਾ, ਇੱਥੇ ਤਾਂ ਬਾਹਰੇ ਪਿਆ ਹੈਗਾ।
ਹਾਂ, ਹਾਂ।
ਤਾਂ ਇਹੀ ਬੇਨਤੀ ਹੈ।
ਤੇ ਦੇਖੋ ਜੀ, ਪਿੰਜਰਾ ਬਹੁਤ ਵਧੀਆ ਹਾਲਤ ਹੈਗੀ। ਤੇ ਜਿਹਨੂੰ ਵੀ ਕਿਸੇ ਨੂੰ ਚਾਹੀਦਾ ਹੋਇਆ ਜ਼ਰੂਰ ਦੱਸਿਓ, ਆਪਾਂ ਨੰਬਰ ਉੱਤੇ ਪਾਤਾ ਵੀਡੀਓ ਦੇ। ਤੇ ਜਿਹਨੂੰ ਵੀ ਜ਼ਰੂਰਤ ਹੋਈ ਫੋਨ ਕਰ ਦਿਓ ਜਾਂ ਮੈਸੇਜ ਕਰ ਦਿਓ, ਆਪਾਂ ਜ਼ਰੂਰ ਪਿੰਜਰਾ ਸਹੀ ਭਾਅ ਸਿਰ ਦਵਾ ਦਾਂਗੇ। jasveer singh mangu ਨੂੰ ਹੋਰ ਵੀ ਘੱਟ ਕਰ ਲਾਂਗੇ ਥੋੜ੍ਹਾ ਘਣਾ।
ਚਲੋ ਕੋਈ ਗੱਲ ਨਹੀਂ ਚਾਚਾ ਜੀ, ਆਪਾਂ ਬਾਹਰ ਨਹੀਂ ਹੈਗੇ।
ਹਾਂ, ਹਾਂ। ਤੇ ਦੇਖੋ ਪਿੰਜਰਾ ਬਹੁਤ ਵਧੀਆ ਹੈ, ਬਿਲਕੁਲ ਨਵਾਂ ਪਿੰਜਰਾ ਹੈ। ਲਓ ਜੀ, ਮੈਂ ਅੱਜ ਆਇਆ ਸੀ ਪਹਿਲੀ ਵਾਰ ਮੰਗੂ ਸਿੰਘ, jasveer singh mangu ਦੇ ਘਰੇ। ਤੇ ਇਹਦੇ ਆ ਪੁਰਾਣਾ ਦੇਖੋ ਰੇਹੜਾ ਖੜਾ, ਵੈਸੇ ਅੱਜ ਕੱਲ੍ਹ ਇਹ ਖਤਮ ਹੋ ਗਏ ਤੇ ਕਿਸੇ ਕਿਸੇ ਘਰੇ ਹੀ ਹੈ ਰੇਹੜਾ, ਬਲਦ ਰੇਹੜਾ। ਤੇ ਹੁਣ ਸਭ ਨੇ ਮੋਟਰਸਾਈਕਲ ਵਾਲੀਆਂ ਟਰਾਲੀਆਂ ਬਣਾ ਲਈਆਂ। ਇੱਧਰ ਬਲਦ ਬੈਠਾ, ਦੇਖੋ ਇਹਨਾਂ ਦਾ ਬੈਠਕਾ, ਇਹ ਵੀ ਬਹੁਤ ਸੋਹਣਾ ਬੈਠਕਾ ਹੈਗਾ। ਤੇ ਇਹ ਰੇਹੜਾ ਖੜਾ ਤੇ ਆਪਾਂ ਇਹਦੇ ਬਾਰੇ ਵੀ ਪੁੱਛਦੇ ਹਾਂ ਮੰਗੂ ਸਿੰਘ ਨੂੰ। ਹਾਂ ਜੀ ਮੰਗੂ ਸਿੰਘ, ਇਹ ਕਿਵੇਂ ਤਾਂ ਇੰਨੀ ਮੋਟਰਸਾਈਕਲ ਵਾਲੀ ਟਰਾਲੀ ਕਰਾਈ?
ਚਾਚਾ ਜੀ, ਇਹ ਚੀਜ਼ ਦਾ ਨਜ਼ਾਰਾ ਬੜਾ ਹੈਗਾ ਜੀ ਇਹਦਾ।
ਹਾਂ, ਅੱਛਾ।
ਜਿਵੇਂ ਹੁਣ ਆਪਣੇ ਕੋਲ ਰੇਹੜਾ ਬਲਦ ਹੈ, ਆਪਾਂ ਹੌਲ ਹੌਲ ਘਰੇ ਜਾਂਦੇ ਹਾਂ, ਹਰੇਕ ਨਾਲ ਗੱਲਬਾਤ ਕਰਦੇ ਹਾਂ, ਧਰ ਲਈ, ਕਿਸੇ ਚੜ੍ਹਾ ਲਈ।
ਹਾਂ, ਹਾਂ। ਹਾਂ।
ਇਹ ਚੀਜ਼ਾਂ ਦਾ ਬਾਹਲਾ ਫਾਇਦਾ ਹੈ। ਬਾਕੀ ਬਹਾਨੇ ਨਾਲ ਇੱਕ ਅੱਧਾ ਪਸ਼ੂ ਪਲ ਜਾਂਦਾ ਹੈਗਾ।
ਪਸ਼ੂ,
ਜਦੋਂ ਮਰਜ਼ੀ ਵੇਚ ਲਓ, 5-6 ਹਜ਼ਾਰ ਦਾ ਵਿਕ ਜੂਗਾ।
ਠੀਕ ਹੈ।
ਆਪਾਂ ਨੂੰ ਆਮਦਨ ਦੇਣ ਵਾਲਾ ਸਾਧਨ।
ਹਾਂ, ਹਾਂ।
ਦੂਜੀ ਗੱਲ, ਸਾਰਿਆਂ ਨੂੰ ਬੇਨਤੀ ਹੈ ਭਾਈ, ਇੱਕ ਇੱਕ ਮੈਂਸ, ਦੋ ਦੋ ਮੈਸਾਂ ਆਪਾਂ ਸਾਰੇ ਘਰਾਂ 'ਚ ਡੰਗਰ ਰੱਖੋ।
ਰੱਖਣੇ।
ਆਪਦਾ ਦੁੱਧ ਆਪ ਤਿਆਰ ਕਰਕੇ ਪੀਏ।
ਹਾਂ, ਹਾਂ।
ਆਪਾਂ ਨੂੰ ਪਤਾ ਹੀ ਹੈ ਕਿੰਨੀਆਂ ਜ਼ਹਿਰੀਲਾ ਸਮਾਨ ਆਉਂਦਾ ਹੈਗਾ।
ਤੇ ਬਾਕੀ ਰੇਹੜੇ ਦਾ ਹਨਾ ਇਹ ਵੀ ਫਾਇਦਾ ਮੰਗੂ, ਜੇ ਆਪਾਂ ਕੋਈ ਕੱਖਾਂ ਵਾਲੀ ਹੈ ਨਾ ਭੈਣ ਕੋਈ, ਉਹਦਾ ਆਪਾਂ ਮੋਟਰਸਾਈਕਲ ਟਰਾਲੀ ਤੋਂ ਨਹੀਂ ਟਿਕਦੀ ਹੈ ਨਾ।
ਹਾਂ, ਆਪਾਂ ਹਾਂ ਜੀ, ਕੋਈ ਵੀ ਆਉਂਦਾ, ਆਪਾਂ ਕਦੇ ਵੀ ਨਹੀਂ ਕਿਸੇ ਨੂੰ ਜਵਾਬ ਦਿੰਦੇ, ਜਿੰਨਾ ਕੁ ਹੁੰਦਾ ਚਲੋ ਆਪਾਂ ਆਪਦੇ ਲੈਵਲ ਤੇ ਅਗਲਾ ਕਹਿੰਦਾ ਭਾਈ ਧਰਾ ਲੈ ਤਾਂ ਧਰਾ ਲੈਂਦੇ ਹਾਂ, ਕੋਈ ਚੱਕਰ ਨਹੀਂ।
ਕਰਦੇ ਹਾਂ। ਨਹੀਂ, ਵਧੀਆ ਗੱਲ ਹੈ।
ਬਾਕੀ ਇੱਕ ਹੋਰ ਹੈ ਚਾਚਾ ਜੀ, ਸੱਚ ਦੁਬਾਰੇ ਵਾਲੀ ਬੇਨਤੀ ਕਰ ਦਈਏ।
ਹਾਂ, ਹਾਂ, ਦੱਸ।
ਵੀ ਜਿਵੇਂ ਆਪਣੀ ਉਹ ਖੇਲ ਹੈ ਹੁਣ ਪਾਣੀ ਦੀ ਭਰੀ ਪਈ ਹੈਗੀ।
ਅੱਛਾ।
ਜਾਨਵਰਾਂ ਵਾਸਤੇ।
ਠੀਕ ਹੈ, ਹਾਂ ਬਈ।
ਡੰਗਰਾਂ ਨੂੰ ਪਾਣੀ ਪਿਆ ਕੇ
ਉਹ ਭਰੀ ਹੋਈ ਹੈ। ਹਾਂ, ਹਾਂ।
ਤੇ ਤਾਗੇ ਬਾਰੇ ਫੇਰ ਮੈਂ ਬੇਨਤੀ ਕਰਦਾ ਸਾਰੀ ਸੰਗਤ ਨੂੰ ਭਾਈ, ਮੈਂ ਤਾਂ ਇਹ ਕੰਮ ਕਰਦਾ ਹੈਗਾ, ਛੱਡਦਾ ਨਹੀਂ ਕਿਤੇ ਤਾਗਾ ਪਿਆ।
ਠੀਕ ਹੈ।
ਜਿੱਥੇ ਮੈਨੂੰ ਯੂਰੀਆ ਦੀ ਬੋਰੀ ਦਾ ਤਾਗਾ ਦੀਂਹਦਾ, ਆਪਦੇ ਖੇਤ ਅਸੀਂ ਦੋਏ ਭਰਾ ਜਾਂ ਹੋਰ ਪਰਿਵਾਰ ਇਕੱਠੇ ਕਰਕੇ ਅੱਗ ਲਾ ਦਿੰਦੇ ਹਾਂ ਜਾਂ ਟੋਆ ਪੱਟ ਕੇ ਦੱਬ ਦਿੰਦੇ ਆਂਗੇ।
ਠੀਕ ਹੈ, ਠੀਕ।
ਸਾਰਿਆਂ ਨੂੰ ਬੇਨਤੀ ਇਹੀ ਦੁਬਾਰੇ ਕਰ ਰਹੇ ਹਾਂਗੇ ਵੀ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਯਾਰ, ਜਾਨਵਰਾਂ ਦਾ ਧਿਆਨ ਰੱਖ ਲਓ ਆਪਾਂ ਸਾਰੇ।
ਸਹੀ ਗੱਲ ਹੈ।
ਜੇ ਇਨਸਾਨ ਬਣਿਆ, ਪ੍ਰਮਾਤਮਾ ਨੇ ਆਪਾਂ ਨੂੰ ਗਿਆਨ ਦਿੱਤਾ, ਇਹ ਚੀਜ਼ ਦਾ ਆਪਣਾ ਫਰਜ਼ ਬਣਦਾ ਹੈ ਵੀ ਆਪਾਂ ਧਾਗੇ ਇਕੱਠੇ ਕਰਕੇ ਅੱਗ 'ਚ ਸਿੱਟ ਦਿਆ ਕਰੀਏ, ਜਾਂ ਬਹੁਤ ਬੰਦੇ ਇਹੋ ਜਿਹੇ ਨੇ ਤਜਰਬੇਕਾਰ, ਉਹ ਰੱਸੇ ਵੱਟ ਲੈਂਦੇ ਨੇ, ਰੱਸੀਆਂ ਵੱਟ ਲੈਂਦੇ ਨੇ।
ਹਾਂ, ਹਾਂ।
ਚਲੋ ਉਹ ਚੀਜ਼ਾਂ ਆਪਣੇ ਨਹੀਂ ਧਿਆਨ ਚ ਆਉਂਦੀਆਂ, ਬੇਨਤੀ ਇਹੀ ਆ ਭਾਈ ਸਾਰਿਆਂ ਨੂੰ।
ਠੀਕ ਹੈ।
ਤਾਗੇ ਸਾਂਭ ਲਈਏ, ਜਾਨਵਰਾਂ ਦਾ ਧਿਆਨ ਕਰ ਲਈਏ। ਚਿੜੀ ਜਨੌਰ ਜਦ ਅੰਮ੍ਰਿਤ ਵੇਲੇ ਉੱਠਦੇ ਆਪਾਂ, ਅੰਮ੍ਰਿਤ ਵੇਲੇ ਉੱਠਦੇ ਆ, ਕਿੰਨਾ ਵਧੀਆ ਨਜ਼ਾਰਾ ਹੁੰਦਾ ਹੈਗਾ।
ਹੋਰ ਆਵਾਜ਼ਾਂ ਸੁਣਨ ਨੂੰ ਕਿੰਨੀਆਂ ਵਧੀਆ ਲੱਗਦੀਆਂ ਨੇ।
ਸਾਰਿਆਂ ਨੂੰ ਇਹੀ ਬੇਨਤੀ ਹੈ, ਵੱਧ ਤੋਂ ਵੱਧ ਧਿਆਨ ਰੱਖੋ ਵੀਰ ਬਣ ਕੇ, ਰੁੱਖ ਲਾਓ।
ਠੀਕ ਹੈ।
ਬੂਟੇ ਲਾਓ ਇੱਕ ਇੱਕ ਦੋ ਦੋ, ਕੋਈ ਫਲਾਂ ਵਾਲਾ, ਕੋਈ ਫੁੱਲਾਂ ਵਾਲਾ, ਕੋਈ ਦਰਖਤ, ਜਦੋਂ ਆਪਾਂ ਛਾਵੇਂ ਬੈਠਾਂਗੇ ਉਹਨਾਂ ਦੇ, ਇਹ ਕੁਦਰਤੀ ਨਜ਼ਾਰਾ ਹੈਗਾ। ਸਾਰਿਆਂ ਨੂੰ ਬੇਨਤੀ ਹੈ ਜੀ। ਬਾਕੀ ਚਾਚਾ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣੇ ਘਰੇ ਆਏ ਨੇ।
ਨਹੀਂ, ਨਹੀਂ, ਕੋਈ ਗੱਲ ਨਹੀਂ।
ਕਿਤੇ ਦੁਬਾਰੇ ਆਪਾਂ ਕੋਈ ਨਵੇਂ ਵਿਸ਼ੇ ਤੇ ਕਿਰਪਾ ਕਰੂ ਮਹਾਰਾਜ, ਹਾਂ, ਆਵਾਂਗੇ। ਸਾਰੇ ਦੱਸਿਓ ਵੀਰ ਬਣ ਕੇ ਵਿਚਾਰ, ਮੇਰੀ ਕੋਈ ਗਲਤੀ ਹੋਈ ਤਾਂ ਵੀ ਦੱਸਿਓ, ਕੋਈ ਸਹੀ ਗੱਲਾਂ ਨੇ, ਸਾਰਿਆਂ ਨੂੰ ਬੇਨਤੀ ਹੈ ਭਾਈ, ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਾਕੀ ਦੇਖੋ ਜੀ, ਮੰਗੂ ਸਿੰਘ ਦੇ ਡੰਗਰ ਵੀ ਬਹੁਤ ਵਧੀਆ ਕੱਚੀ ਜਗ੍ਹਾ ਦੇ ਵਿੱਚ ਖੜਾਏ ਹੋਏ ਨੇ ਸਾਰੇ, ਖੁੱਲ੍ਹੀ ਜਗ੍ਹਾ ਕੱਚੀ।
ਇਹ ਕੱਚਾ ਵੀ ਜ਼ਰੂਰੀ ਹੈ ਜੀ।
ਹਾਂ, ਹਾਂ, ਪੱਕਾ, ਚਲੋ ਪੱਕੇ ਦੇ ਇਹਨਾਂ ਨੂੰ ਵੀ ਬੈਠਣਾ ਔਖਾ ਹੋ ਜਾਂਦਾ।
ਹਾਂ ਜੀ।
ਦੇਖੋ, ਬਹੁਤ ਵਧੀਆ ਲੱਗਦੇ ਨੇ ਇਦਾਂ ਖੜੇ, ਹਨਾ।
ਬਾਕੀ ਦੋ ਟਾਈਮ ਨਵ੍ਹਾਉਣਾ ਚਾਚਾ ਜੀ, ਮੈਂ ਤਾਂ ਖੇਤ ਦਾ ਕੰਮ ਛੱਡਦਾ ਨਾ, ਮੈਂ ਡੰਗਰਾਂ ਦਾ ਕੰਮ ਨਹੀਂ ਛੱਡਦਾ।
ਫੇਰ?
ਸਾਰੇ ਕਹਿੰਦੇ ਨੇ ਵੀ ਡੰਗਰਾਂ ਵਾਲੇ ਕੰਮਾਂ 'ਚ ਕੀ ਆ, ਡੰਗਰਾਂ, ਵੀ ਮੈਨੂੰ ਤਾਂ ਨਜ਼ਾਰਾ ਹੈਗਾ ਜ਼ਿੰਦਗੀ 'ਚ। ਤੜਕੇ 4 ਵਜੇ ਉੱਠ ਕੇ ਨਵ੍ਹਾ ਕੇ ਮੈਸਾਂ, ਹਰਾ ਹੁਰਾ ਲਿਆ ਕੇ 10 ਵਜੇ ਨੂੰ ਵਿਹਲੇ ਹੋਈ ਜਾਂਦਾ।
ਠੀਕ ਹੈ।
ਆਥਣੇ 3 ਵਜੇ ਤੋਂ ਮੈਂ ਫੇਰ ਸਟਾਰਟ ਹੋ ਜਾਂਦਾ ਡੰਗਰਾਂ ਵਾਲੇ ਕੰਮ 'ਚ। ਮੈਨੂੰ ਤਾਂ ਭਾਈ ਸਭ ਤੋਂ ਵਧੀਆ ਲੱਗਦਾ, ਤੁਸੀਂ ਵੀ ਇਹੀ ਕੰਮ ਕਰੋ ਆਪਦੇ ਘਰਾਂ 'ਚ, ਇੱਕ ਦੋ ਮੈਸਾਂ ਰੱਖ ਕੇ ਪਿਆਰ ਪਾਓ।
ਤੇ ਦੇਖੋ ਜੀ, ਰੇਹੜਾ ਕਿੰਨਾ ਸੋਹਣਾ ਲੱਗਦਾ ਖੜਾ। ਕਾਫੀ ਟਾਈਮ ਬਾਅਦ ਦੇਖਿਆ, ਅਸੀਂ ਵੀ 10-15 ਸਾਲ ਹੋ ਗਏ ਰੇਹੜਾ ਕਰੇ ਨੂੰ, ਖਤਮ ਕਰੇ ਨੂੰ। ਤੇ ਇੱਕ ਦੁਬਾਰੇ ਆਪਾਂ ਪਿੰਜਰਾ ਫੇਰ ਦਿਖਾਉਂਦੇ ਹਾਂ। ਦੇਖੋ ਜੀ, ਜਿਹਨੂੰ ਵੀ ਜ਼ਰੂਰਤ ਹੈ, ਜ਼ਰੂਰ ਪਿੰਜਰੇ ਬਾਰੇ ਮੈਸੇਜ ਫੋਨ ਕਰਿਓ। ਤੇ ਜਿਹਨੂੰ ਵੀ ਲੋੜ ਹੋਈ, ਜ਼ਰੂਰ ਆਪਾਂ ਪਿੰਜਰੇ ਬਾਰੇ ਤੁਸੀਂ ਦੱਸਿਓ, ਆਪਾਂ ਦਵਾਵਾਂਗੇ ਤੁਹਾਨੂੰ। ਆਪਣੇ ਪਿੰਡ ਘਨੌਰੀ ਕਲਾਂ ਦੇ ਵਿੱਚ ਹੀ ਪਿਆ ਇਹ। ਜਿਹੜਾ ਵੀ ਕੋਈ ਨੇੜੇ ਤੇੜੇ ਤੋਂ ਦੇਖ ਰਿਹਾ, ਜ਼ਰੂਰ ਸੰਪਰਕ ਕਰਿਓ।
ਕੋਈ ਦੂਰ ਦਾ ਹੋਊ, ਕੋਈ ਗੱਲ ਨਹੀਂ ਜੀ, ਆਪਾਂ ਹੋਰ ਵੀ ਰੇਟ ਮਾੜਾ ਮੋਟਾ।
ਹਾਂ, ਕੋਈ ਦੂਰ ਦਾ ਹੋਊ, jasveer singh ਕਹਿੰਦਾ ਆਪਾਂ ਹੋਰ ਵੀ ਰੇਟ ਘਟਾ ਦਾਂਗੇ, ਜਿਹੋ ਜਿਹਾ ਅਗਲੇ ਨੂੰ ਕਿਰਾਇਆ ਪਊਗਾ। ਠੀਕ ਹੈ ਜੀ। ਤੇ ਲਓ ਜੀ, ਸ਼ਾਮ ਹੋ ਗਈ ਬਿਲਕੁਲ, ਆਪਾਂ ਮੰਗੂ ਸਿੰਘ ਦੇ ਘਰੋਂ ਆ ਗਏ ਹੁਣ, ਤੇ ਆਪਾਂ ਦੁਕਾਨ ਵੀ ਵਧਾਉਣੀ ਹੈ। ਤੇ ਹੁਣ ਆਪਾਂ ਇੱਥੇ ਕਰਦੇ ਹਾਂ ਅੱਜ ਦੇ ਬਲੌਗ the and, ਤੇ ਕੱਲ੍ਹ ਨੂੰ ਮਿਲਾਂਗੇ ਜੀ ਨਵੇਂ ਬਲੌਗ ਦੇ ਵਿੱਚ। ਉਮੀਦ ਹੈ ਤੁਹਾਨੂੰ ਸਾਡਾ ਬਲੌਗ ਜ਼ਰੂਰ ਪਸੰਦ ਆਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਮੈਂਟ ਕਰਨਾ ਤਾਂ ਬਿਲਕੁਲ ਵੀ ਨਹੀਂ ਭੁੱਲਣਾ, ਜ਼ਰੂਰ ਕਰਨੇ ਨੇ ਕਮੈਂਟ, ਵੱਧ ਤੋਂ ਵੱਧ ਕਰਨੇ ਨੇਗੇ। ਤੇ ਬਾਕੀ ਆਪਾਂ ਮਿਲਦੇ ਹਾਂ ਜੀ ਸਵੇਰੇ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।